ਘਰ ਵਾਲਿਆਂ ਨੇ ਕੋਰੀਡੋਰ ਕਰਵਾਇਆ ਸੀ ਸੈਂਟਰ 'ਚ।
ਅੱਛਾ ਜੀ।
ਸਮਰਾਲੇ।
ਹਾਂਜੀ।
ਭਗਵੰਤ ਮਾਨ ਦੀ ਗਵਰਨਮੈਂਟ ਨੇ ਸਾਨੂੰ ਆਜ਼ਾਦ ਕਰਾਇਆ ਹੈ। ਉਹ ਕਹਿੰਦੇ ਵੀ ਆਪਣੇ ਘਰੋਂ ਘਰੀ ਜਾਓ।
ਅੱਛਾ।
ਆਹ ਗੱਲ ਹੈ।
ਉਹਨਾਂ ਨੇ ਸੈਂਟਰ 'ਚ ਛੁਡਵਾਤਾ ਤੁਹਾਨੂੰ?
ਹਾਂ, ਸੈਂਟਰ 'ਚ ਛਡਵਾਤਾ ਵਾ। ਇੱਥੇ ਵੈਰੀਫਾਈ ਕਰਕੇ, ਇੱਥੇ ਵੈਰੀਫਾਈ ਕਰਕੇ ਉਹਨਾਂ ਨੇ ਕਿਹਾ ਵੀ ਆਪਣੇ ਆਪਣੇ ਘਰ ਜਾਓ।
ਹਸਪੀਟਲ ਪਹੁੰਚੇ ਹੋ, ਹਸਪੀਟਲ ਅੱਛਾ ਜੀ।
ਜਸਪ੍ਰੀਤ, ਤੁਸੀਂ ਇੱਥੇ ਆਏ ਹੋ ਸਿਵਲ ਹਸਪਤਾਲ, ਕੀ ਕਰਨ ਆਏ ਸੀ?
ਇਹ ਸਿਵਲ ਹਸਪਤਾਲ ਸਾਡਾ ਸੈਂਟਰ ਸੀ ਸਮਰਾਵਾਂ, ਉੱਥੇ ਮੈਂ ਦਾਖਲ ਸੀ। ਉੱਥੇ ਰੇਡ ਪਈ, ਉਹਨਾਂ ਕੋਲ ਹੈ ਨਹੀਂ ਸੀ ਇੱਦਾਂ ਕਾਗਜ਼ ਪੱਤਰ ਹੈ ਨਹੀਂ ਸੀ ਤੇ ਉਹ ਫਿਰ ਸਾਨੂੰ ਹਸਪੀਟਲ ਲਿਆਂਦਾ ਸੀ।
ਹਾਂ, ਤੁਹਾਨੂੰ ਇੱਥੇ ਤੁਸੀਂ ਸਿਵਲ ਹਸਪਤਾਲ ਤੁਹਾਨੂੰ ਲੈ ਕੇ ਆਏ ਆ, ਹੁਣ ਤੁਹਾਨੂੰ ਇੱਥੇ ਕੀ ਕਹਿ ਕੇ ਛੱਡਿਆ ਗਿਆ?
ਹੁਣ ਸਾਨੂੰ ਇਹ ਕਹਿ ਕੇ ਛੱਡਿਆ ਗਿਆ ਵੀ ਤੁਸੀਂ ਇੱਦਾਂ ਇੱਥੋਂ ਚੱਲ ਜਾਓ ਤੇ ਆਪਣਾ ਘਰਦਿਆਂ ਨੂੰ ਫੋਨ ਤੇ ਕਰ ਦਿੱਤਾ ਸੀ ਤੇ ਆ ਕੇ ਉਹ ਲੈ ਗਏ ਜੀ ਸਾਨੂੰ।
ਤੁਸੀਂ ਨਸ਼ਾ ਕਰਦੇ ਸੀ?
ਹਾਂਜੀ, ਕਰਦਾ ਸੀ।
ਤੁਸੀਂ ਨਸ਼ਾ ਕਰਦੇ ਸੀ, ਤੁਸੀਂ ਡੀ ਐਡਿਕਸ਼ਨ ਸੀ, ਤੁਹਾਨੂੰ ਇੱਥੇ ਛੱਡਿਆ ਤੇ ਤੁਹਾਨੂੰ ਕਿਸ ਵੈਰੀਫਾਈ ਲਈ ਛੱਡਿਆ ਗਿਆ?
ਸਾਨੂੰ ਸਰ, ਹੁਣ ਮੈਂ ਨਸ਼ਾ ਨਹੀਂ ਕਰਦਾ ਬਿਲਕੁਲ।
ਤਾਂ ਛੱਡਿਆ?
ਹਾਂਜੀ।
ਜੋ ਉੱਪਰ ਸੁਵਿਧਾ ਮਿਲਦੀਆਂ ਪਈਆਂ ਸੀ, ਉਹ ਸਹੀ ਸੀ?
ਸਹੀ ਸੀ, ਬਿਲਕੁਲ ਸਹੀ ਸੀ।
ਸਾਰਾ ਕੁਛ ਇਹਨਾਂ ਨੇ ਕੋਲ ਰੱਖਿਆ ਆ, ਮੇਰਾ ਫੋਨ ਵੀ ਇਹਨਾਂ ਦੇ ਕੋਲ ਆ, ਮੇਰਾ ਜੋ ਮੇਰੇ ਪਾਇਆ ਸੀ ਸਾਰਾ ਕੁਛ ਇਹਨਾਂ ਦੇ ਕੋਲ ਆ, ਸਾਨੂੰ ਕੋਈ ਚੀਜ਼ ਨਹੀਂ ਮਿਲੀ ਹੈਗੀ।
ਨਹੀਂ, ਫਿਰ ਕੈਨੇਡਾ ਤੋਂ 23 ਸਾਲ ਬਾਅਦ ਆਏ, ਤੁਹਾਡੀ ਕਿਸੇ ਨਾਲ ਦੁਸ਼ਮਣੀ ਸੀਗੀ ਵੀ ਤੁਹਾਨੂੰ ਲੈ ਆਏ ਉੱਥੋਂ ਚੱਕ ਕੇ?
ਉਹ ਛੱਡੋ, ਸਾਡੀ ਪਰਸਨਲ ਗੱਲ ਆ ਜੀ। ਗੱਲ ਕਰੋ ਜਿਹੜੀ ਸਾਨੂੰ ਧੱਕੇ ਨਾਲ ਚੱਕ ਕੇ ਲਗਾਏ, ਝੂਠ ਬੋਲ ਕੇ ਲੈ ਕੇ ਗਏ ਆ, ਉਹ ਕੰਮ ਗਲਤ ਸੀਗਾ। ਇਹਨਾਂ ਦੇ ਕੋਲ ਲਾਇਸੈਂਸ ਚਾਹੀਦਾ।
ਡੀ ਐਡਿਕਸ਼ਨ ਸੈਂਟਰ ਦੇ ਵਿੱਚ ਲੈ ਕੇ ਜਾਣ ਲਈ ਨਾ ਭਾਜੀ ਬਹੁਤ ਵੱਡੀ ਅਥਾਰਟੀ ਚਾਹੀਦੀ ਹੁੰਦੀ ਹੈ। ਮੈਂ ਤਾਂ ਤੁਹਾਨੂੰ ਪੁੱਛ ਰਿਹਾ ਵੀ ਜੇ ਤੁਹਾਡੇ ਨਾਲ ਧੱਕਾ ਹੋਇਆ, ਤੁਸੀਂ ਖੁੱਲ੍ਹ ਕੇ ਬੋਲ ਸਕਦੇ ਹੋ ਵੀ ਕੀ ਤੁਹਾਡੇ ਨਾਲ ਧੱਕਾ ਹੋਇਆ।
ਧੱਕਾ ਹੀ ਹੋਇਆ ਭਾਜੀ, ਤਾਂ ਹੀ ਤਾਂ
ਨਹੀਂ, ਤੁਸੀਂ ਕਹਿ ਰਹੇ ਨਾ ਪਰਸਨਲ ਗੱਲ ਹੈ, ਉਹ ਤੁਸੀਂ ਖੁੱਲ੍ਹ ਕੇ ਦੱਸ ਸਕਦੇ ਹੋ।
ਉਹ ਜੀ ਮੈਂ 23 ਸਾਲ ਬਾਅਦ ਕੈਨੇਡਾ ਤੋਂ ਆਇਆ ਸੀਗਾ, ਮੇਰੇ ਉੱਥੇ ਕੇਸ ਕੂਸ ਚੱਲਦੇ ਸੀ, ਮੈਂ ਡਿਪੋਰਟ ਹੋ ਗਿਆ ਸੀਗਾ ਕੈਨੇਡਾ ਤੋਂ 23 ਸਾਲ ਬਾਅਦ। ਤੇ ਮੁੜ ਕੇ ਘਰਦਿਆਂ ਨੇ ਇੱਦਾਂ ਹੀ ਇੱਥੇ ਮਾੜਾ ਮੋਟਾ ਖਾਣ ਪੀਣ ਲੱਗ ਪਿਆ ਤੇ ਘਰਦਿਆਂ ਨੇ ਬਚਾ ਲਈ। ਉਹਨਾਂ ਨੂੰ ਨਹੀਂ ਪਤਾ ਸੀਗਾ, ਸਾਡੇ ਘਰਦਿਆਂ ਨੂੰ ਨਹੀਂ ਇਹ ਗੱਲ ਪਤਾ ਸੀਗਾ ਵੀ ਇਹ ਕੁੱਟਦੇ ਮਾਰਦੇ ਆ, ਇਦਾਂ ਵੀ ਆਹ ਗੱਲਬਾਤ ਆ। ਖਾਣ ਨੂੰ ਸਿਰਫ ਜਿਵੇਂ ਦਾਲ ਸਾਡੀ ਪਾਣੀ ਵਾਲੀ ਦਾਲ ਹੁੰਦੀ ਸੀ।
ਖਾਣ ਪੀਣ ਕੀ ਲੱਗ ਗਏ ਸੀਗੇ? ਤੁਸੀਂ ਕਿਹਾ ਨਾ ਵੀ ਕੈਨੇਡਾ ਤੋਂ ਆ ਕੇ ਮੈਂ ਇੱਥੇ ਖਾਣ ਪੀਣ ਲੱਗ ਅੱਛਾ, ਤਾਂ ਤੁਹਾਨੂੰ ਡੀ ਐਡਿਕਸ਼ਨ ਸੈਂਟਰ 'ਚ ਰੱਖਿਆ ਸੀਗਾ?
ਹਾਂ, ਮੈਂ ਫੀਮ ਖਾਂਦਾ ਜੀ ਬਸ। ਹਾਂਜੀ।
ਉਹ ਇਲੀਗਲ ਸੀ?
ਇਲੀਗਲ ਆ ਭਾਜੀ, ਜੋ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਗਏ, ਅਸੀਂ ਓਵਰ 18 ਆ, ਅਸੀਂ ਕੋਈ ਨਿਆਣੇ ਨਹੀਂ ਹੈਗੇ।
ਉਹ ਡੀ ਐਡਿਕਸ਼ਨ ਸੈਂਟਰ ਇਲੀਗਲ।
ਜੇ ਅਸੀਂ ਨਹੀਂ ਕੋਈ ਛੱਡਣਾ ਸੀ, ਨਹੀਂ ਕੋਈ ਛੱਡਣਾ। ਹੁਣ ਕਿਹੜਾ ਛੱਡਣਾ ਸੀ? ਅਸੀਂ ਤਾਂ ਹੁਣ ਜ਼ਿਆਦਾ ਕਰਾਂਗੇ। ਸਾਨੂੰ ਆ ਕੁੱਟ ਮਾਰ ਕੀਤੀ, ਸਾਡੇ ਉੱਤੇ ਪ੍ਰੈਸ਼ਰ ਪਾਇਆ ਗਿਆ, ਸਾਨੂੰ ਇਹਨਾਂ ਨੇ ਧੱਕੇ ਨਾਲ ਉੱਥੇ ਰੱਖਿਆ, ਸਾਡੇ ਦਿਮਾਗ ਤੇ ਹੋਰ ਬੋਝ ਪਾਤਾ।
ਭਾਈ, ਜਿੱਦਾਂ ਤੁਸੀਂ ਕਿਹਾ ਕੁੱਟਮਾਰ ਕੀਤੀ, ਕਿਹਨੇ ਕੀਤੀ ਭਾਜੀ?
ਹੁਣ ਅਸੀਂ ਕੁੱਟਮਾਰ ਜ਼ਿਆਦਾ ਕਰਾਂਗੇ। ਸੈਂਟਰ ਵਾਲਿਆਂ ਨੇ।
ਸੈਂਟਰ ਦੇ ਵਿੱਚ ਆਪ ਜੀ ਦੇ ਨਾਲ ਹੋਰ ਵੀ ਸੀਗੇ ਲੋਕ? ਕਿੰਨੇ ਕੁ ਲੋਕ ਸੀਗੇ?
ਭਾਜੀ, ਸਾਰਿਆਂ ਦੇ ਛਿੱਤਰ ਵੱਢਦਾ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਬੁੰਡ ਥੱਲੇ ਗਲਾਸ ਦੇ ਦਿੰਦੇ ਸੀ, ਕਹਿੰਦੇ ਗਲਾਸ ਥੱਲੇ ਬੈਠੋ। ਨਹੀਂ, ਕਹਿੰਦੇ ਸੀ ਚਿੱਤੜਾਂ ਦੇ ਥੱਲੇ ਗਲਾਸ ਰੱਖ ਕੇ ਉੱਤੇ।
ਭਾਈ, ਗਾਲ ਨਾ ਕੱਢੋ,
ਗਾਲ ਨਹੀਂ ਕੱਢਦਾ ਮੈਂ ਤੁਹਾਨੂੰ, ਜੋ ਰਿਐਲਿਟੀ ਆ ਉਹ ਦੱਸ ਰਿਹਾ ਮੈਂ।
ਇੱਕ ਮਿੰਟ ਵੀਰੇ। ਆਪਣੇ ਨਾਲ ਉੱਥੇ ਹੋਰ ਵੀ ਸੀਗੇ ਲੋਕ?
ਯਾਰ, 100 ਬੰਦਾ ਸੀਗਾ, 100 ਬੰਦੇ ਲੈ ਕੇ ਆਏ ਅੱਜ ਇੱਥੋਂ।
ਠੀਕ।
ਬਸ ਜੀ, ਨਹੀਂ।
ਯਾਨੀ ਤਸ਼ੱਦਦ ਹੋਈ ਤੁਹਾਡੇ ਨਾਲ?
ਬਹੁਤ ਗਲਤ ਹੋਇਆ ਜੀ ਸਾਡੇ ਨਾਲ।
ਯਾਨੀ ਕਿ ਤੁਸੀਂ ਹੋਰ ਨਸ਼ਾ ਕਰੋਗੇ ਇਸ ਟਾਈਮ?
ਨਹੀਂ, ਮੈਂ ਹੁਣ ਗੁੱਸੇ ਵਿੱਚ ਕਹਿ ਰਿਹਾ, ਪਰ ਸਾਡਾ ਜੀ ਤਾਂ ਇਹੀ ਕਰਦਾ ਵੀ ਹੋਰ ਕਰਾਂਗੇ।
ਓਕੇ ਭਾਜੀ।
ਸਰ, ਕੀ ਨਾਮ ਕੀ ਆਪਣਾ?
ਨਾਮ ਮਨਦੀਪ ਸਿੰਘ।
ਕੀ ਗੱਲ ਕੀ ਹੋਈ, ਕਿੱਥੋਂ ਆਏ ਹੋ ਤੁਸੀਂ? ਪੂਰਾ ਮੈਟਰ ਕਲੀਅਰ ਕਰ ਦਿਓ ਇੱਕ ਵਾਰੀ।
ਮੈਂ ਤਰਨਤਾਰਨ ਜ਼ਿਲ੍ਹੇ ਤੋਂ ਮਨਦੀਪ ਸਿੰਘ ਆ ਜੀ। ਮੈਂ ਘਰਦਿਆਂ ਨੇ ਚੁਕਵਾਇਆ ਇਹ ਨਸ਼ਾ ਛਡਾਉਣ ਵਾਸਤੇ, ਇੱਕ ਮਹੀਨੇ ਵਾਸਤੇ।
ਕਿੰਨੇ ਸਮੇਂ ਤੋਂ ਨਸ਼ਾ ਕਰਦੇ ਸੀ?
ਨਸ਼ਾ ਕਰਦੇ 10 12 ਸਾਲ ਹੋ ਗਏ ਆ। ਇੱਕ ਮਹੀਨੇ ਵਾਸਤੇ ਚਲਾਇਆ ਇਹ। ਘਰਦਿਆਂ ਨੂੰ ਠੀਕ ਕਰ ਕਰਕੇ, ਇਹਨਾਂ ਨੂੰ ਫੋਨ ਕਰ ਕਰਕੇ, ਇਹਦਾ ਹੋਰ ਟਾਈਮ ਲਵਾਓ, ਆਪਦਾ ਪੈਸਾ ਬਣਾਉਣ ਬਦਲੇ ਵੀ ਇਹ ਅਜੇ ਠੀਕ ਨਹੀਂ ਆ, ਘਰੇ ਆ ਕੇ ਜਾਂ ਮਰ ਜੂਗਾ ਜਾਂ ਤੁਹਾਨੂੰ ਮਾਰ ਦੂਗਾ। ਇੱਕ ਮੇਰੇ ਚਾਚੇ ਦਾ ਮੁੰਡਾ ਸੀ, ਉਹ 2 ਮਹੀਨੇ ਲਾ ਕੇ ਗਿਆ, ਉਹਨੇ ਜਾ ਕੇ ਟੀਕਾ ਲਾ ਲਿਆ, ਉਹ ਮਰ ਗਿਆ। ਉਹਨੇ ਵੀ ਅਤਿਆਚਾਰ ਉੱਤੇ ਬਹੁਤ ਜ਼ਿਆਦਾ ਹੋਇਆ ਸੀ।
ਇੱਥੇ ਕੀ ਅਤਿਆਚਾਰ ਹੁੰਦਾ ਤੁਹਾਡੇ?
ਦਿਹਾੜੀ 12ਵੇਂ ਮਹੀਨੇ ਚ ਆਏ ਹਾਂ, ਫੁੱਲ ਠੰਡ ਦੇ ਵਿੱਚ ਪੂਰਾ ਪੂਰਾ ਦਿਨ ਪੋਚਾ ਲਾਈ ਜਾਣਾ, ਭਾਵੇਂ ਕੋਈ ਥੱਲੇ ਡੁੱਲਾ ਭਾਵੇਂ ਨਹੀਂ ਡੁੱਲਾ। ਕੁੱਟ ਮਾਰਦਾ ਇੱਕ ਮਿੰਟ ਦਾ ਪਤਾ ਨਹੀਂ ਕਦੋਂ ਕੁੱਟ ਮਾਰ ਹੋ ਜਾਣੀ ਆ।
ਕਿੰਨਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ?
ਕੁੱਟ ਮਾਰ ਸੈਂਟਰ ਵਾਲਿਆਂ ਵੱਲੋਂ ਜੀ। ਮੰਨੂ ਆ।
ਸਰ, ਅੱਜ ਤੁਸੀਂ ਨਸ਼ਾ ਛੁਡਾਓ ਕੇਂਦਰ 'ਚ ਆਏ ਹੋ।
ਹਾਂਜੀ।
ਉੱਥੇ ਤੁਹਾਨੂੰ ਕੀ ਸੁਵਿਧਾ ਮਿਲੀ?
ਜਿੱਥੋਂ ਆਏ ਆ ਅਸੀਂ
ਨਹੀਂ, ਜਿੱਥੇ ਹੁਣ ਤੁਸੀਂ
ਹਾਂ, ਇੱਥੇ ਬਹੁਤ ਵਧੀਆ ਹੈ, ਇੱਥੇ ਰੋਟੀ ਪਾਣੀ ਮਿਲਿਆ ਵਾ ਵਧੀਆ ਉਹਨਾਂ ਨੇ।
ਜਿਹੜਾ ਤੁਸੀਂ ਸੈਂਟਰ ਹੈ, ਜਿਹੜਾ ਤੁਸੀਂ ਕਹਿੰਦੇ ਸੈਂਟਰ ਤੁਹਾਡਾ, ਉਹ ਕਿੰਨਾ ਦਾ ਸੈਂਟਰ ਸੀ, ਪਤਾ ਕੁਛ?
ਹਾਂਜੀ। ਉਹ ਸੈਂਟਰ ਸੁੱਖੀ ਬਾਈ ਦਾ ਸੈਂਟਰ ਵੱਜਦਾ ਵਾ।
ਇਹ ਕੌਣ ਹੈ, ਕੌਣ ਹੈ?
ਉਹ ਵੀ ਕੋਈ ਨਸ਼ਾ ਨੁਸ਼ਾ ਹੀ ਕਰਦਾ ਸੀ।
ਪ੍ਰਾਈਵੇਟ ਹੈ ਕਿ ਸਰਕਾਰੀ?
ਪ੍ਰਾਈਵੇਟ, ਪ੍ਰਾਈਵੇਟ ਜੀ।
ਅੱਛਾ ਜੀ।
ਹਾਂਜੀ, 15,000 ਰੁਪਿਆ ਫੀਸ ਲੈਂਦੇ ਆ।
ਮਹੀਨੇ ਦੀ?
ਹਾਂਜੀ।
ਅੱਛਾ ਜੀ।
ਤੇ ਘਰਦਿਆਂ ਨੂੰ ਮੁੜ ਕੇ ਆਖੀ ਜਾਂਦੇ ਠੀਕ ਨਹੀਂ ਆ, ਇਸੀ ਗੱਲ ਤੋਂ ਬਸ ਟਾਈਮ ਵਧਾਈ ਜਾਂਦੇ, ਟਾਈਮ ਵਧਾਈ ਜਾਂਦੇ। 5 ਮਹੀਨੇ ਰੱਖਿਆ, 6 ਮਹੀਨੇ, ਛੇਵਾਂ ਮਹੀਨਾ ਵੀ ਨਹੀਂ ਚੱਲਣ ਦਿਆ ਜੀ। ਕੋਈ ਘਰਦਿਆਂ ਨਾਲ ਮੀਟਿੰਗ ਨਹੀਂ ਕਰਵਾਈ, ਕੋਈ ਕੁਛ ਨਹੀਂ, ਬਾਹਰ ਦੀ ਬਾਹਰ ਹੀ ਘਰਦਿਆਂ ਨੂੰ ਆਖ ਦਿੰਦੇ ਆਪ ਹੀ ਮੁੰਡਾ ਤੁਹਾਡਾ ਠੀਕ ਨਹੀਂ ਆ, ਮੁੰਡਾ ਠੀਕ ਨਹੀਂ। ਨਸ਼ੇ ਹੀ ਤੋੜ ਇੰਨੇ ਦਿਨ ਥੋੜਾ, ਅੱਜ ਤੱਕ ਕੋਈ ਵੀ ਕੋਈ ਦਵਾਈ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ ਉੱਥੇ।
5 ਮਹੀਨੇ ਦਾ ਕੋਈ ਟ੍ਰੀਟਮੈਂਟ ਨਹੀਂ ਹੋਇਆ ਤੁਹਾਡਾ ਉੱਥੇ?
ਨਾ ਜੀ ਨਾ, ਸਿਰਫ 5 ਦਿਨ ਦਵਾਈ ਦਿੰਦੇ ਆ, ਉਸ ਤੋਂ ਬਾਅਦ ਚ ਕੋਈ ਨਹੀਂ। ਉਸ ਤੋਂ ਬਾਅਦ ਚ ਐਵੇਂ ਜੋਰਾ ਜਬਰੀ ਰੱਖਦੇ ਆ, ਨਹੀਂ ਜਾਣ ਦਿੰਦੇ। ਘਰਦਿਆਂ ਨੂੰ ਗੱਲਾਂ ਚ ਆਪਦੀਆਂ ਚ ਸੰਭਾਲ ਲੈਂਦੇ ਆ, ਪੈਸਾ ਲੈਣ ਦੇ ਮਾਰਿਆ। ਨਾ ਉੱਥੇ ਜੀ ਕੋਈ ਬਿਮਾਰੀ ਵਾਲੇ ਬੰਦੇ ਦਾ ਵੱਖਰਾ ਵਾ, ਨਾ ਕਿਸੇ ਦਾ ਬਿਮਾਰੀ ਵਾਲੇ ਬੰਦੇ ਦਾ ਕਿ ਨਾ ਕਿ ਮੈਡੀਕਲ ਹੁੰਦਾ ਵਾ।
ਕਿਹੜਾ ਨਸ਼ਾ ਕਰਦੇ ਤੁਸੀਂ?
ਮੈਂ ਵੀਰੇ ਵਾਈਟ ਪੀਂਦਾ ਏ।
ਤੇ ਹੁਣ ਇੱਥੇ ਆਏ ਹੋ ਤੁਸੀਂ ਜਲੰਧਰ ਸਿਵਲ ਹਸਪਤਾਲ?
ਹਾਂਜੀ।
ਇੱਥੋਂ ਉਹਨਾਂ ਨੇ ਕੀ ਕਿਹਾ ਤੁਹਾਨੂੰ? ਹੁਣ ਤੁਸੀਂ ਆਪਣੇ ਆਪਣੇ ਘਰ ਚੱਲੇ ਹੋ?
ਉਹਨਾਂ ਆਖਿਆ ਵੀ ਆਪਣੀ ਤੁਸੀਂ ਮਰਜ਼ੀ ਨਾਲ ਘਰੇ ਜਾਣਾ ਵਾ, ਜਾ ਸਕਦੇ ਹੋ, ਪਰ ਟਾਈਮ ਹੋ ਗਿਆ ਵਾ, ਤੁਹਾਨੂੰ ਟਾਈਮ ਬਹੁਤ ਹੋ ਗਿਆ ਵਾ, ਇੰਨਾ ਟਾਈਮ ਤੇ ਨਸ਼ਾ ਰਹਿੰਦਾ ਹੀ ਨਹੀਂ ਆ, ਤੇ ਆਪਦੀ ਮਰਜ਼ੀ ਨਾਲ ਘਰ ਚੱਲੇ ਆ।
ਇਹ ਜੀ ਡਿਫਰੈਂਟ ਸਬ ਡਿਵੀਜ਼ਨ ਦਾ ਮੈਟਰ ਹੈ ਕੋਈ। ਸਾਨੂੰ ਵੀ ਮੈਨੂੰ ਰਿਪੋਰਟ ਹੋਈ ਹੈ। ਮੈਂ ਨਾਈਟ ਚੈਕਿੰਗ ਆਫੀਸਰ ਹਾਂ ਅੱਜ, ਮੈਂ ACP north ਹਾਂ ਤੇ ਮੇਰੀ ਜਿੱਥੇ ਅੱਜ ਨਾਈਟ ਡੋਮੀਨੇਸ਼ਨ ਹੈ, ਉਹਦੇ ਵਿੱਚ ਜੁਰਿਸਡਿਕਸ਼ਨ 'ਚ ਸਿਵਲ ਹਸਪੀਟਲ ਆਉਂਦਾ ਵਾ। ਸੋ ਮੈਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਹੈ ਕਿ ਕੁਝ ਡੀ ਐਡਿਕਸ਼ਨ ਸੈਂਟਰ ਤੋਂ ਇੱਥੇ ਪੇਸ਼ੈਂਟਸ ਜਿਹੜੇ ਆ ਇੱਥੇ ਸ਼ਿਫਟ ਕੀਤੇ ਗਏ ਆ। So to prevent any law and order situation ਮੈਨੂੰ ਇੱਥੇ ਭੇਜਿਆ ਗਿਆ ਵਾ। ਤਾਂ ਉਹਦੀ ਅਸੀਂ ਪੂਰੀ ਇਨਸਪੈਕਸ਼ਨ ਕੀਤੀ ਹੈ ਤੇ ਐਡਿਕੁਏਟ ਫੋਰਸ ਇੱਥੇ ਡਿਪਲੋਇਡ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਇਸ਼ੂ ਨਾ ਆਵੇ।
अभी आप सिचुएशन देख के आए हैं अंदर, तो कितने लोग आपसे बातचीत हुई है या क्या बताया उन्होंने?
ਉਹ ਸਾਰੇ ਸਿਵਲ ਹਸਪੀਟਲ ਦੀ ਹੀ ਜੁਰਿਸਡਿਕਸ਼ਨ 'ਚ ਹੈ ਜੀ। ਮੈਂ ਸਿਰਫ ਪੁਲਿਸ ਦਾ ਮੁਆਇਨਾ ਕਰਨ ਆਇਆ ਸੀਗਾ ਕਿ ਸਾਡੀ ਫੋਰਸ ਐਡਿਕੁਏਟਲੀ ਤੈਨਾਤ ਹੈ ਕਿ ਨਹੀਂ ਤੇ ਸੈਕੰਡਲੀ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਇਸ਼ੂ ਤਾਂ ਨਹੀਂ ਹੈ, ਜੋ ਕਿ ਨਾਰਮਲ ਹੈ, ਪੀਸਫੁਲ ਹੈ ਸਿਚੁਏਸ਼ਨ। ਬਾਕੀ ਅਸੀਂ ਹੋਰ ਫੋਰਸ ਵੀ ਜਿਹੜੀ ਹੈ ਇੱਥੇ ਸਪਲੀਮੈਂਟ ਕਰ ਰਹੇ ਹਾਂ ਤਾਂ ਕਿ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਆਵੇ।
ਸਰ, ਕਿੰਨੇ ਪੇਸ਼ੈਂਟ ਲੈ ਕੇ ਆਂਦੇ ਜੀ?
ਇਹ ਸਾਰੀ ਸਿਵਲ ਹਸਪੀਟਲ ਵਾਲਿਆਂ ਦੀ ਪਰਵਿਊ ਦੇ ਵਿੱਚ ਹੈ ਜੀ, ਉਹਨਾਂ ਦੀ ਲੈਡ ਆਪਰੇਸ਼ਨ ਹੈ।
ਸੋ ਸਿਵਲ ਐਡਮਿਨਿਸਟ੍ਰੇਸ਼ਨ ਦਾ ਆਪਰੇਸ਼ਨ ਹੈ ਤੇ ਉਹ ਉਹੀ ਕਮੈਂਟ ਕਰ ਸਕਦੇ।
लेकिन कुछ जो ड्रग एडिक्ट थे लोग, उनसे बातचीत की गई, उन्होंने बताया कि 102 के करीब लाए गए हैं और उसके सिवाय जो चला रहे थे ड्रग एडिक्शन सेंटर, उनको जो पुलिस द्वारा पकड़ लिया गया, गिरफ्तार कर लिया गया है, इसके बारे में क्या है?
ਪੁਲਿਸ ਦੀ ਸੈਪਰੇਟ ਕਾਰਵਾਈ ਚੱਲ ਰਹੀ ਹੈ ਜੀ। ਜਿੱਦਾਂ ਮੈਂ ਦੱਸਿਆ, ਉਹ ਡਿਫਰੈਂਟ ਸਬ ਡਿਵੀਜ਼ਨ ਦਾ ਇਸ਼ੂ ਹੈ, ਤਾਂ ਉਹ ਬੈਟਰ ਜਿਹੜੇ ਪੁਲਿਸ ਸਟੇਸ਼ਨ 'ਚ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਬੈਟਰ ਗਾਈਡ ਕਰ ਪਾਣਗੇ। ਤੇ ਸਾਡਾ ਮਸਲਾ ਸਿਰਫ ਲਾਅ ਐਂਡ ਆਰਡਰ ਤੇ ਸਿਵਲ ਹਸਪੀਟਲ the safety and security ਨੂੰ ਲੈ ਕੇ ਹੈ, ਉਹ ਅਸੀਂ ਇਨਸ਼ੋਰ ਕਰ ਰਹੇ ਹਾਂ।
ਤੇ ਜਿਹੜੀ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਪੰਜਾਬ ਗਵਰਨਮੈਂਟ ਵੱਲੋਂ, ਇਹ ਉਹਦੀ ਕੜੀ ਦੇ ਤਹਿਤ ਹੀ ਕੀਤੀ ਗਈ?
ਤੁਹਾਨੂੰ ਪਤਾ ਹੀ ਹੈ ਜੀ, ਪੰਜਾਬ ਸਰਕਾਰ ਦਾ ਸਟ੍ਰਿਕਟ ਐਕਸ਼ਨ ਹੈ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਅਗੇਂਸਟ ਸਟ੍ਰਿਕਟ ਹਰ ਪੱਖੋਂ ਹੀ ਤੁਹਾਡੇ ਐਨਫੋਰਸਮੈਂਟ ਡਰਾਈਵ ਵੀ ਚੱਲ ਰਹੀ ਹੈ, ਜਿਹੜੇ ਨਸ਼ੇ ਵੇਚ ਰਹੇ ਉਹਨਾਂ ਤੇ ਕਾਰਵਾਈ ਵੀ ਹੋ ਰਹੀ ਹੈ, ਜਿਹੜੇ ਡਰੱਗ ਐਡਿਕਟਸ ਹੈ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਵੀ ਕਰਾਇਆ ਜਾ ਰਿਹਾ ਵਾ ਤੇ ਥਰਡਲੀ ਪਬਲਿਕ ਅਵੇਅਰਨੈਸ ਮੀਟਿੰਗਸ ਵਾਸਤੇ ਸੰਪਰਕ ਪ੍ਰੋਗਰਾਮ ਵੀ ਚਲਾਏ ਜਾ ਰਹੇ ਆ। ਸੋ ਆਲ ਫਰੰਟਸ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ ਵਚਨਬੱਧ ਹੈ।
ਸਰ, ਇਸ ਮੁਹਿੰਮ ਦੇ ਵਿੱਚ ਕਿੰਨੇ ਪੇਸ਼ੈਂਟ ਜਿਹੜੇ ਤੁਸੀਂ ਦਾਖਲ ਕਰਾ ਚੁੱਕੇ ਹੋ ਹਸਪੀਟਲ ਦੇ ਵਿੱਚ?
ਇਹ ਡਾਟਾ ਜੀ ਡਿਸਟ੍ਰਿਕਟ ਲੈਵਲ ਤੇ ਕੰਪਾਈਲ ਹੋਣਾ ਬਾਕੀ ਹੈ ਉਹ।
सर, अगर बात की जाए, ड्रग एडिक्शन सेंटर कह रहे 3-4 साल से चल रहा था, पुलिस द्वारा आज ही रेड की गई, तो इस दौरान जो आरोपी थे वो पकड़े गए हैं, लेकिन
ਇਨਵੈਸਟੀਗੇਸ਼ਨ ਆਨਗੋਇੰਗ ਹੈ ਜੀ, ਮੈਂ ਕਮੈਂਟ ਨਹੀਂ ਕਰ ਪਾਊਂਗਾ, ਡਿਫਰੈਂਟ ਜੁਰਿਸਡਿਕਸ਼ਨ ਦਾ ਮੈਟਰ ਹੈ।
बड़े अधिकारी क्या इस बात को लेकर कुछ कर सकते प्रेस वार्ता?
ਮੇਰੀ ਨੌਲੇਜ ਨਹੀਂ ਹੈ ਜੀ ਸੋ ਫਾਰ।
और आपने जो अभी विजिट किया है और
ਲਾਅ ਐਂਡ ਆਰਡਰ ਸਿਚੁਏਸ਼ਨ ਲਈ ਵਿਜ਼ਿਟ ਕੀਤਾ ਜੀ, law and order situation peaceful.
Sir, ਕਹਿੰਦੇ ਕੋਈ ਗੈਂਗਸਟਰ ਵੀ ਫੜੇ ਆ?
ਨੌਲੇਜ ਨਹੀਂ ਹੈ ਜੀ, ਸੋ ਫਾਰ ਨਹੀਂ ਹੈ ਨੌਲੇਜ।